ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਨਾਭਾ ਘੋੜਿਆਂ ਦਾ ਮੇਲਾ ਜਿਹੜਾ ਸ਼ੁਰੂ ਹੋ ਗਿਆ। ਆਪਾਂ ਮੇਲੇ ਦੇ ਉੱਤੇ ਪਹੁੰਚ ਗਏ ਤੇ ਅੱਜ ਤੁਹਾਨੂੰ ਸਾਰਾ ਵਿਊ ਮੇਲੇ ਦਾ ਦਿਖਾਵਾਂਗੇ ਵੀਡੀਓ ਦੇ ਵਿੱਚ। ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ, ਜਿੰਨੇ ਵੀ ਚੰਗੇ ਚੰਗੇ ਘੋੜੇ ਆਏ, ਸਾਰੇ ਘੋੜਿਆਂ ਦੀਆਂ ਵੀਡੀਓਜ਼ ਕਵਰ ਕਰਾਂਗੇ ਆਪਾਂ, YouTube channel ਤੇ ਆਪਣੇ ਤੇ ਅਪਲੋਡ ਕਰਾਂਗੇ। ਤਾਂ ਕਰਕੇ ਚੈਨਲ ਨੂੰ ਕਰ ਲਿਓ ਵੀਰੇ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਆਹ ਦੇਖੋ ਵੀਰੇ, ਬਾਹਰ ਜਿਹੜੀਆਂ ਦੁਕਾਨਾਂ ਘੋੜਿਆਂ ਦਾ ਸਮਾਨ ਹੈ, ਸ਼ੋ ਸ਼ੋ ਪੀਸ ਵਗੈਰਾ ਜਿਹੜਾ ਸਮਾਨ ਹੁੰਦਾ ਘੋੜਿਆਂ ਦਾ, ਉਹ ਸਾਰਾ ਇੱਥੇ ਸਟੋਲਾਂ ਲੱਗੀਆਂ ਹੋਈਆਂ ਨੇ। ਕਾਫੀ ਸਟਾਲਾਂ ਇੱਧਰ ਲੱਗੀਆਂ ਹੋਈਆਂ ਨੇ। ਘੋੜੇ ਪਹੁੰਚਣ ਲੱਗ ਗਏ ਮੰਡੀ ਦੇ ਉੱਪਰ। ਤੇ ਇੱਧਰ ਮੇਨ ਐਂਟਰੀ ਆ ਬਾਈ ਮੰਡੀ ਦੀ, ਤੁਹਾਨੂੰ ਦਿਖਾਉਂਦੇ ਆ ਸਾਰਾ ਅੰਦਰ ਜਾ ਕੇ। ਆ ਇੱਧਰ ਮੇਨ ਗੇਟ ਤੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹ ਵੀ ਬਾਈ ਘੋੜਿਆਂ ਦੇ ਸਮਾਨ ਦੀਆਂ ਨੇ।
ਗੱਡੀ ਦੇ ਕੋਲ ਆ ਕੇ ਅੱਖਾਂ ਵਿੱਚ ਫ੍ਰੀ ਦਵਾਈ ਪਵਾ ਕੇ ਜਾਓ ਜੀ।
ਤੇ ਅੱਜ ਘੋੜੇ ਜਿਹੜੇ ਆ ਚੰਗੇ ਚੰਗੇ ਸਟਾਲੀਅਨ ਪਹੁੰਚਣਗੇ ਇੱਥੇ।
ਦਾਦਾ ਜੀ ਹਰਬਲ ਕੰਪਨੀ ਦਾ ਹਰਬਲ ਆਈ ਡ੍ਰੌਪ,
ਬਾਈ ਫਤਿਹਵੀਰ ਘੋੜਾ ਆਊਗਾ, ਹਲੇ ਆਇਆ ਨਹੀਂ ਬਾਈਆਂ ਦਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜਾਨਵਰ ਮੰਡੀ ਦੇ ਉੱਪਰ।
ਧੁੰਦਲਾ
ਬਹੁਤ ਚੰਗੇ ਚੰਗੇ ਜਾਨਵਰ ਜਿਹੜੇ ਆ ਪਹੁੰਚ ਚੁੱਕੇ ਨੇ ਤੇ ਕਾਫੀ ਚੰਗੇ ਘੋੜੇ ਇਸ ਵਾਰ ਮੰਡੀ ਦੇ ਉੱਪਰ ਆਉਣਗੇ। ਜਿੰਨੇ ਵੀ ਘੋੜੇ ਆਏ, ਆਪਾਂ ਸਾਰਿਆਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਆ ਦੇਖੋ ਬਾਈ ਜੀ, ਘੋੜੀ ਚੈੱਕ ਕਰੋ ਤੁਸੀਂ। ਦੇਖੋ ਬਾਈ, ਕਿਆ ਹਾਈਟ ਲੈਂਥ ਦੀ ਘੋੜੀ ਆ, ਕਿੰਨੀ ਘੈਂਟ ਆ, ਬਹੁਤ ਸੋਹਣੀ ਸੁਨੱਖੀ ਆ। ਦੇਖੋ ਬਾਈ, ਆ ਪਹੁੰਚਣ ਲੱਗੇ ਜਾਨਵਰ, ਦੇਖੋ ਤੁਸੀਂ। ਆ ਨੀਲੀ ਘੋੜੀ ਚੈੱਕ ਕਰੋ ਬਾਈ, ਕਿੰਨੀ ਘੈਂਟ ਲੱਗਦੀ ਆ, ਬਾਹਲੀ ਜ਼ਿਆਦਾ ਚੰਗੀ ਆ। ਦੇਖੋ ਕੱਦ ਦੇਖੋ ਘੋੜੀ ਦਾ ਬਾਈ, ਬਹੁਤ ਜ਼ਿਆਦਾ ਚੰਗੀ ਆ, ਰੰਗ ਬਹੁਤ ਸੋਹਣਾ ਘੋੜੀ ਦਾ। ਆਹ ਦੇਖੋ ਬਾਈ, ਇੱਧਰ ਚੜ੍ਹਦੇ ਤੋਂ ਚੜ੍ਹਦਾ ਜਾਨਵਰ ਆਇਆ ਹੋਇਆ ਬਾਈਆਂ ਦਾ। ਤੇ ਇੱਧਰ ਨੀਲਾ ਘੋੜਾ ਬਾਈਆਂ ਦਾ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ ਨੀਲਾ ਘੋੜਾ, ਬਹੁਤ ਸੋਹਣਾ ਘੋੜਾ, ਦੇਖੋ ਬਾਈ ਜੀ, ਕਿਆ ਬਾਤਾਂ ਨੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਬਾਈਆਂ ਦਾ ਟ੍ਰੇਲਰ ਆਇਆ ਹੋਇਆ। ਤੇ ਇੱਧਰ ਤੁੱਲੇ ਵਾਲਿਆਂ ਦਾ ਆ ਗਿਆ ਬਾਈ ਟੈਂਟ, ਰਣ ਸਿੰਘ ਪਹੁੰਚੂਗਾ ਇੱਥੇ ਮੈਨੂੰ ਲੱਗਦਾ ਅੱਜ ਘੋੜੇ ਨੇ ਆ ਜਾਣਾ। ਤੇ ਇੱਧਰ ਬਾਈਆਂ ਦੀ ਘੋੜੀ ਆ ਗਈ, ਦੋ ਘੋੜੀਆਂ ਆਈਆਂ ਹੋਈਆਂ ਨੇ ਬੱਚਿਆਂ ਵਾਲੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਹ ਦੇਖੋ ਬਾਈ, ਇਹਨਾਂ ਦਾ ਟੈਂਟ ਲੱਗਿਆ ਹੋਇਆ, ਰਣ ਸਿੰਘ ਇੱਥੇ ਆ ਕੇ ਖੜੂਗਾ ਦਿਨ 'ਚ, ਦਿਖਾਵਾਂਗੇ ਤੁਹਾਨੂੰ ਵੀਡੀਓ। ਆਹ ਦੇਖੋ ਬਾਈ, ਲਈ ਜਾਂਦੇ ਆ ਬਾਈ, ਕਿੰਨੀ ਘੈਂਟ ਵਛੇਰੀ ਆ, ਦੇਖੋ ਚੈੱਕ ਕਰੋ ਤੁਸੀਂ, ਬਹੁਤ ਚੰਗੀ ਆ। ਹਾਈਟ ਦੇਖੋ ਬਾਈ ਬੱਚੀ ਦੀ ਕਿੰਨੀ ਜ਼ਿਆਦਾ ਚੰਗੀ ਆ। ਤੇ ਇੱਧਰ ਬਾਈ ਤੁੱਲੇ ਵਾਲਿਆਂ ਦੇ ਆਏ ਹੋਏ ਨੇ, ਘੋੜੀ ਨੀਲੀ ਬਹੁਤ ਚੰਗੀ ਤੇ ਨਾਲ ਬੱਚੀ ਆ ਬਾਈ ਜਿਹੜੀ ਇਹਦੇ, ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਜੀ। ਤੇ ਇੱਧਰ ਬਾਈਆਂ ਦੀ ਕਾਲੀ ਘੋੜੀ ਆਈ ਹੋਈ ਆ, ਨਾਲ ਬੱਚਾ ਦੇਖੋ, ਸ਼ਪਤਾਸ਼ ਘੋੜੇ ਦਾ ਬੱਚਾ, ਕਾਂਟੇ ਦਾ ਪੋਤਾ ਆ ਗਿਆ। ਤੇ ਘੋੜੀ ਇਹ ਨਵਰਤਨ ਦੀ ਆ। ਦੇਖੋ ਬਾਈ ਘੋੜੀ ਤੇ ਬੱਚਾ, ਬੱਚਾ ਦੇਖੋ ਬਾਈ, ਹਾਈਟ ਲੈਂਥ ਬਹੁਤ ਜ਼ਿਆਦਾ ਚੰਗੀ ਆ। ਮੈਨੂੰ ਲੱਗਦਾ ਪੰਜ ਕੁ ਮਹੀਨੇ ਦਾ ਹਲੇ ਹੋਇਆ ਹੋਊਗਾ, ਮਾਂ ਦੇ ਬਰਾਬਰ ਹੋ ਗਿਆ। ਦੇਖੋ ਜੀ ਬੱਚਾ ਬਹੁਤ ਜ਼ਿਆਦਾ ਚੰਗਾ ਬਾਈ, ਬੱਚਾ ਬਹੁਤ ਸ਼ੌਕੀਨ ਆ, ਕੰਨ ਕੁੰਨ ਬਹੁਤ ਜ਼ਿਆਦਾ ਚੰਗੇ ਲੱਗੇ ਹੋਏ ਨੇ ਤੇ ਬਹੁਤ ਸੋਹਣਾ ਬੱਚਾ ਬਾਈ ਜੀ, ਮਾਰਕਿੰਗ ਦੇਖ ਲਓ ਤੁਸੀਂ। ਤੇ ਆਹ ਘੋੜੀ ਬਹੁਤ ਜ਼ਿਆਦਾ ਚੰਗੀ ਆ ਬਾਈਆਂ ਦੀ। ਤੇ ਦੇਖੋ ਬੱਚੇ ਦੀ ਹਾਈਟ ਮਾਂ ਦੇ ਨੇੜੇ ਹੀ ਪਹੁੰਚ ਗਿਆ, ਹਲੇ ਪੰਜ ਕੁ ਮਹੀਨੇ ਦਾ ਹੋਇਆ। ਤੇ ਆ ਇੱਧਰ ਅੱਗੇ ਘੋੜਾ ਚੈੱਕ ਕਰੋ ਬਾਈ, ਇਹ ਕਹਿੰਦਾ ਮੇਰੀ ਵੀਡੀਓ ਬਣਾ, ਬਹੁਤ ਘੈਂਟ ਆ ਬਾਈ, ਲਾਲ ਰੰਗ ਦਾ ਘੋੜਾ ਇਹ, ਮੱਥੇ ਪਟੇ ਦਾ, ਬਹੁਤ ਚੰਗਾ ਘੋੜਾ ਦੇਖੋ ਬਾਈ। ਆ ਇੱਧਰ ਨੁਕਰੇ ਆ ਗਏ ਵੀਰੇ ਜਾਨਵਰ ਲੈਣ ਦੇ ਵਿੱਚ, ਆ ਸੇਲ ਪਰਚੇਜ਼ ਵਾਲੇ ਨੇ ਅੱਗੇ। ਦੇਖੋ ਬਾਈ ਨੁਕਰੇ ਬਸ਼ੇਰੇ ਬਸ਼ੇਰੀਆਂ ਬਹੁਤ ਸੋਹਣੀਆਂ ਆਈਆਂ ਹੋਈਆਂ ਨੇ। ਆ ਦੇਖੋ ਬਾਈ ਨੁਕਰੇ ਬਸ਼ੇਰੇ, ਹਾਈਟ ਲੈਂਥ ਚੰਗੀ ਆ ਸਾਰੇ ਬੱਚਿਆਂ ਦੀ। ਆ ਅੱਗੇ ਬਾਈ ਚੰਬੇ ਜਾਨਵਰ ਆ ਗਏ ਬਾਈ, ਚੰਬੀਆਂ ਬਸ਼ੇਰੀਆਂ ਆ ਗਈਆਂ। ਅੱਗੇ ਕਾਲੇ ਕਾਲੀ ਪੰਜ ਕਲਿਆਣੀ ਖੜੀ ਆ ਬੱਚੀ। ਤੇ ਅਬਲਕ ਸਾਰੇ ਤਰ੍ਹਾਂ ਦਾ ਜਾਨਵਰ ਜਿਹੜਾ ਮੰਡੀ ਤੇ ਆਇਆ ਹੋਇਆ, ਦੂਰੋਂ ਦੂਰੋਂ ਵਪਾਰੀ ਜਿਹੜੇ ਆ ਖਰੀਦਣ ਵੇਚਣ ਲਈ ਪਹੁੰਚ ਰਹੇ ਨੇ ਮੰਡੀ ਦੇ ਉੱਪਰ। ਅੱਜ ਪੂਰੀ ਮੰਡੀ ਜਿਹੜੀ ਹੈ ਪੂਰੀ ਜੋਬਨ ਤੇ ਹੋਊਗੀ ਬਹੁਤ ਜ਼ਿਆਦਾ। ਆਹ ਦੇਖੋ ਬਾਈ ਜੀ ਘੋੜੀ ਦੀ ਹਾਈਟ ਲੈਂਥ ਚੈੱਕ ਕਰੋ, ਪਿੱਠ ਪੂੜਾ ਕਿੰਨੀ ਜ਼ਿਆਦਾ ਚੰਗੀ ਘੋੜੀ ਆ। ਤੇ ਮੰਡੀ ਦੀ ਪੂਰੀ ਵੀਡੀਓ ਜਿਹੜੀ ਆਪਣੇ YouTube channel ਤੇ ਆਊਗੀ, ਚੈਨਲ ਨਾਲ ਜੁੜੇ ਰਹੋ। ਇੱਧਰ ਦੇਖੋ ਬਾਈ ਬਹੁਤ ਚੰਗੇ ਸੇਲ ਪਰਚੇਜ਼ ਵਾਲੇ ਜਾਨਵਰ ਆਏ ਹੋਏ ਆ। ਦੇਖੋ ਬਾਈ ਬਸ਼ੇਰਾ, ਕੰਨ ਬਹੁਤ ਚੰਗੇ ਆ ਬਾਈ ਬਸ਼ੇਰੇ ਦੇ, ਜਮਾਂ ਦਿਲ ਬਣਾਉਂਦਾ। ਤੇ ਆਹ ਘੋੜਾ ਬਹੁਤ ਚੰਗਾ ਆਇਆ ਹੋਇਆ ਬਾਈਆਂ ਦਾ, ਲਾਲ ਰੰਗ ਦਾ ਘੋੜਾ ਦੇਖੋ ਤੁਸੀਂ, ਕੰਨ ਕੁੰਨ ਬਹੁਤ ਚੰਗੇ ਆ ਘੋੜੇ ਦੇ। ਤੇ ਬਹੁਤ ਕਰੰਟ ਦਿਖਾ ਰਿਹਾ ਸੀਗਾ ਪਹਿਲਾਂ, ਹੁਣ ਠੰਡਾ ਜਿਹਾ ਹੋ ਗਿਆ। ਆਹ ਦੇਖੋ ਜੀ ਨੁਕਰਾ, ਬਹੁਤ ਸੋਹਣਾ ਘੋੜਾ ਦੇਖੋ ਬਾਈ। ਤੇ ਇੱਧਰ ਜਿਹੜੇ ਆ ਰਤਨਾਕਰ ਲਾਈਨ ਦੇ ਘੋੜੇ ਆ, ਇਹ ਪਹੁੰਚ ਜਾਣਗੇ ਜੀ ਅੱਜ। ਅੱਸੀ ਕਲਾਂ ਵਾਲਿਆਂ ਦਾ ਨਵਾਬ ਆਊਗਾ ਇੱਥੇ। ਤੇ ਇੱਧਰ ਬਹੁਤ ਸੋਹਣਾ ਦੇਖੋ ਬਾਈ ਘੋੜਾ, ਕਿਆ ਬਾਤਾਂ, ਬਹੁਤ ਚੰਗਾ ਘੋੜਾ ਬਾਈ। ਨਾਮ ਕੀ ਹੈ ਵੀਰੇ ਘੋੜੇ ਦਾ? ਸੌਦਾਗਰ ਘੋੜਾ ਦੇਖੋ ਬਾਈ, ਬਹੁਤ ਚੰਗਾ, ਕੰਨ ਦੇਖੋ ਬਾਈ ਘੋੜੇ ਦੇ। ਸਤਿ ਸ਼੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆਏ ਹੋ ਵੀਰੇ? ਕਿਹੜੇ ਪਿੰਡ ਹੈ ਜੀ? ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਦੇਖੋ ਬਾਈ ਘੋੜਾ ਕਿੰਨਾ ਚੰਗਾ ਆ। ਦੇਖੋ ਬਾਈ ਛਾਤੀ ਘੋੜੇ ਦੀ, ਬਹੁਤ ਜ਼ਿਆਦਾ ਚੰਗਾ ਘੋੜਾ। ਤੇ ਕਿਹੜੇ ਘੋੜੇ ਦਾ ਬੱਚਾ ਬਾਈ? ਹੈ ਵਾਈਟ ਕੋਬਰਾ ਦਾ ਬੱਚਾ ਦੇਖੋ ਬਾਈ ਕਿੰਨਾ ਚੰਗਾ।
ਵਾਈਟ ਕੋਬਰਾ।
ਸੁੰਬ ਚੈੱਕ ਕਰੋ ਬਾਈ ਘੋੜੇ ਦੇ, ਕਿੱਡੇ ਭਾਰੇ ਤੇ ਵੱਡੇ ਸੁੰਬਾਂ। ਤੇ ਪਿੱਠ ਪੂੜਾ ਦੇਖੋ ਘੋੜੇ ਦਾ, ਬਹੁਤ ਜ਼ਿਆਦਾ ਚੰਗਾ ਘੋੜਾ ਇਹ। ਤੇ ਇਹ ਵੀ ਨਾਭਾ ਮੰਡੀ ਪਹੁੰਚਿਆ ਹੋਇਆ, ਹੋਰ ਬਹੁਤ ਚੰਗੇ ਘੋੜੇ ਆਣੇ ਆ ਇੱਥੇ।
ਤੇ ਆ ਬਾਈਆਂ ਦਾ ਨੰਬਰ ਆ, ਜਿਹੜੇ ਵੀਰ ਨੇ ਕੰਟੈਕਟ ਕਰਨਾ ਹੋਵੇ ਜ਼ਿਆਦਾ ਜਾਣਕਾਰੀ ਲਈ ਉਹ ਸੰਪਰਕ ਕਰ ਸਕਦਾ। ਤੇ stud service open ਆ ਵੀਰੇ? ਸਟੱਡ ਸਰਵਿਸ ਓਪਨ ਆ ਘੋੜੇ ਦੀ। ਆ ਨੰਬਰ ਦਾ ਸਕਰੀਨਸ਼ਾਟ ਮਾਰ ਲਿਓ ਜੀ। ਬਹੁਤ ਜ਼ਿਆਦਾ ਚੰਗਾ ਘੋੜਾ ਬਾਈ ਜੀ, ਵਾਈਟ ਕੋਬਰਾ ਦਾ ਬੱਚਾ ਤੇ ਰਾਜੂ ਡੋਟ ਦਾ ਪੋਤਾ, ਮਾਂ ਬੋਰ ਲਾਈਨ ਦੀ ਆ ਤੇ ਬਹੁਤ ਸੋਹਣਾ ਘੋੜਾ। ਠੀਕ ਹੈ ਬਾਈ ਜੀ।